ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਇੱਕ ਮਹੀਨਾ ਪਹਿਲਾਂ ਸਤੰਬਰ ਦੋ ਹਜ਼ਾਰ ਪੰਦਰਾਂ 'ਚ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ramrahim ਨੂੰ ਮੁਆਫੀ ਦਿੱਤੀ ਗਈ ਸੀ, ਜਿਸ ਦਾ ਮੁੱਦਾ ਇੱਕ ਵਾਰ ਮੁੜ ਤੋਂ ਪੰਜਾਬ 'ਚ ਉੱਠ ਗਿਆ। ਅਕਾਲੀ ਦਲ ਦੇ ਬਾਗੀ ਧੜੇ ਨੇ ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੁਖਬੀਰ ਬਾਦਲ ਦੀ ਸ਼ਿਕਾਇਤ ਵੀ ਕੀਤੀ ਸੀ। ਹਾਲਾਂਕਿ ਇਸ ਮੁੱਦੇ ਤੋਂ ਬਾਅਦ ਬਾਦਲ ਦੀਆਂ ਮੁਸ਼ਕਲਾਂ ਘਟੀਆਂ ਨਹੀਂ ਸਗੋਂ ਹੋਰ ਵੱਧ ਗਈਆਂ ਨੇ, ਕਿਉਂਕਿ ਬੇਅਦਬੀ ਕੇਸ ਦੇ ਸਰਕਾਰੀ ਗਵਾਹ ਬਣੇ ਡੇਰੇ ਦੇ ਸਾਬਕਾ ਪ੍ਰੇਮੀ ਪ੍ਰਦੀਪ ਕਲੇਰ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਮੀਡੀਆ ਰਿਪੋਰਟਸ ਮੁਤਾਬਕ ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਹੈ ਕਿ ਜਦੋਂ ਦੋ ਹਜ਼ਾਰ ਸੱਤ 'ਚ ramrahim ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਇਆ ਸੀ, ਇਸ ਤੋਂ ਬਾਅਦ ramrahim ਦਾ ਪੰਜਾਬ 'ਚ ਪ੍ਰਚਾਰ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਹੁਕਮ ਜਾਰੀ ਕੀਤਾ ਸੀ ਕਿ ramrahim ਨਾਲ ਸਿੱਖ ਕੋਈ ਸਾਂਝ ਨਹੀਂ ਰੱਖੇਗਾ। ਇਸ ਤੋਂ ਬਾਅਦ ramrahim ਨੇ ਜਦੋਂ M S G two film release ਕੀਤੀ ਤਾਂ ਇਸ ਨੂੰ ਪੰਜਾਬ 'ਚ ਬੈਨ ਕਰ ਦਿੱਤਾ ਗਿਆ ਸੀ। ਫਿਰ ramrahim ਤੇ ਹਨੀਪ੍ਰੀਤ ਨੇ ਆਪਣੇ ਡੇਰੇ ਦੇ ਸਿਆਸੀ ਵਿੰਗ, ਜਿਸ ਦਾ ਇੰਚਾਰਜ ਪ੍ਰਦੀਪ ਕਲੇਰ ਹੈ, ਉਸ ਨੂੰ ਜ਼ਿੰਮੇਵਾਰੀ ਦਿੱਤੀ ਕਿ ਸੁਖਬੀਰ ਬਾਦਲ ਨਾਲ ਗੱਲਬਾਤ ਕਰਕੇ ਆਓ ਤੇ ਫਿਲਮ ਨੂੰ ਪੰਜਾਬ 'ਚ ਰਿਲੀਜ਼ ਕਰੋ। ਜੇਕਰ ਇਸ ਤਰ੍ਹਾਂ ਨਾ ਹੋਇਆ ਤੇ ਉਹਨਾਂ ਨੂੰ ਦੋ ਸੌ ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਮੀਡੀਆ ਰਿਪੋਰਟਾਂ ਮੁਤਾਬਕ ਪ੍ਰਦੀਪ ਕਲੇਰ ਨੇ ਦੱਸਿਆ ਕਿ ਫਿਰ ਉਹ ਤੇ ਹਰਸ਼ ਧੂਰੀ ਜੁਲਾਈ ਦੋ ਹਜ਼ਾਰ ਪੰਦਰਾਂ 'ਚ ਦਿੱਲੀ ਬਾਦਲਾਂ ਦੀ ਕੋਠੀ 'ਚ ਗਏ ਤੇ ਸੁਖਬੀਰ ਬਾਦਲ ਨਾਲ ਉਹਨਾਂ ਦੀ ਮੀਟਿੰਗ ਕੀਤੀ ਤੇ ਸੁਖਬੀਰ ਬਾਦਲ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਪ੍ਰਦੀਪ ਕਲੇਰ ਨੇ ਦੱਸਿਆ ਕਿ ਉਹ ਸ਼ਨੀਵਾਰ ਤੇ ਐਤਵਾਰ ਨੂੰ ਮਿਲਦੇ। ਰਿਪੋਰਟ ਅਨੁਸਾਰ ਪ੍ਰਦੀਪ ਨੇ ਅੱਗੇ ਦੱਸਿਆ ਕਿ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਉਸਨੇ ਤੇ ਹਰਸ਼ ਧੂਰੀ ਨੇ ਸੁਖਬੀਰ ਬਾਦਲ ਨੂੰ ਕਿਹਾ ਕਿ ਫਿਲਮ ਪੰਜਾਬ 'ਚ ਰਿਲੀਜ਼ ਕਰਵਾਉਣੀ ਹੈ। ਪ੍ਰਦੀਪ ਕਲੇਰ ਨੇ ਦੱਸਿਆ ਕਿ ਇਸ ਤੋਂ ਬਾਦਲ ਨੇ ਕਿਹਾ ਕਿ ਬਾਬਾ ramrahim ਲਿਖਤੀ ਰੂਪ 'ਚ ਇੱਕ ਮੁਆਫੀਨਾਮਾ ਭੇਜ ਦੇਵੇ, ਬਾਕੀ ਦਾ ਉਹ ਸਾਂਭ ਲੈਣਗੇ। ਬਾਦਲ ਨੇ ਕਿਹਾ ਕਿ ਜੇ ramrahim ਤੁਹਾਡਾ ਬਾਬਾ ਹੈ ਤਾਂ ਇੱਧਰ ਪੰਜਾਬ ਦਾ ਬਾਬਾ ਮੈਂ ਹਾਂ, ਇੱਕ ਮੁਆਫੀਨਾਮਾ ਭੇਜੋ, ਕੰਮ ਹੋ ਜਾਵੇਗਾ। ਪ੍ਰਦੀਪ ਕਲੇਰ ਨੇ ਇੱਕ ਹੋਰ ਖੁਲਾਸਾ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ramrahim ਨਾਲ ਸਿੱਖਾਂ ਨੂੰ ਕੋਈ ਸਾਂਝ ਨਾ ਪਾਉਣ ਦਾ ਹੁਕਮਨਾਮਾ ਜਾਰੀ ਕੀਤਾ ਸੀ, ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ramrahim ਨੂੰ ਚੋਰੀ ਛਿਪੇ ਮਿਲਦਾ ਰਿਹਾ। ਚੋਣਾਂ 'ਚ ਮਦਦ ਲਈ harsimratkaurbadal ਨੂੰ ਜਿਤਾਉਣ ਲਈ ਵੀ ਡੇਰਾ ਸਿਰਸਾ ਦੀ ਮਦਦ ਲਈ ਗਈ। ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਸਾਲ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਦਾ ਹਵਾਲਾ ਦਿੰਦਿਆਂ ਪ੍ਰਦੀਪ ਕਲੇਰ ਨੇ ਕਿਹਾ ਕਿ ਇਹਨਾਂ ਚੋਣਾਂ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਡੇਰਾ ਸਿਰਸਾ ਮੁਖੀ ramrahim ਨਾਲ ਮੁਲਾਕਾਤ ਵੀ ਕੀਤੀ ਸੀ। ਪ੍ਰਦੀਪ ਕਲੇਰ ਨੇ ਦੱਸਿਆ ਕਿ ਉਹ ਡੇਰਾ ਸਿਰਸਾ ਦੇ ਮੇਨ ਗੇਟ ਤੇ ਤਾਇਨਾਤ ਸੀ ਤਾਂ ਰਾਤ ਦੇ ਸਮੇਂ ਇੱਕ ਸਵਿਫਟ ਕਾਰ ਆਉਂਦੀ ਹੈ, ਜਿਸ 'ਚ ਸੁਖਬੀਰ ਬਾਦਲ ਤੇ ਲੱਖੀ ਹੰਡਾਇਆ ਬੈਠੇ ਹੋਏ ਸਨ। ਲੱਖੀ ਹੰਡਾਇਆ ਬਾਦਲਾਂ ਦਾ ਟਰਾਂਸਪੋਰਟ ਦਾ ਕੰਮ ਦੇਖਦਾ। ਜਦੋਂ ਇਹ ਡੇਰੇ ਅੰਦਰ ਆਏ ਤਾਂ ਬਾਦਲ ਸਵਿਫਟ ਕਾਰ 'ਚ ਬੈਠਾ ਰਿਹਾ। ਇਸ ਤੋਂ ਬਾਅਦ ਇਹ ਦੋਵੇਂ ramrahim ਦੇ ਕਮਰੇ 'ਚ ਗਏ ਤੇ ਬੰਦ ਕਮਰਾ ਮੀਟਿੰਗ ਵੀ ਹੋਈ ਸੀ। ਹਾਲਾਂਕਿ ਅਕਾਲੀ ਦਲ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਅਕਾਲੀ ਦਲ ਦੇ ਬੁਲਾਰੇ ਨੇ ਕਿਹਾ ਕਿ ਇਹ ਸਰਕਾਰੀ ਸਾਜ਼ਿਸ਼ ਹੈ। ਡੇਰਾ ਸਿਰਸਾ ਪ੍ਰੇਮੀ ਪ੍ਰਦੀਪ ਕਲੇਰ, ਜਿਸ ਦੇ ਸਿਰ ਤੇ ਬੇਅਦਬੀਆਂ ਦਾ ਇਲਜ਼ਾਮ ਹੈ, ਸਰਕਾਰ ਇਸ ਨੂੰ ਸਰਕਾਰੀ ਗਵਾਹ ਬਣਾ ਕੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ।
ਕੇਂਦਰ ਤੇ ਸੂਬਾ ਸਰਕਾਰ ਦੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਹੋਰ ਵੱਡੀ ਸਾਜ਼ਿਸ਼, ਔਰ ਸਾਜ਼ਿਸ਼ ਦਾ ਸੂਤਰਧਾਰ ਕੌਣ? ਸੂਤਰਧਾਰ ਹੈ ਇਹ ਜਿਹੜਾ ਸ਼ਖਸ ਹੈ ਪ੍ਰਦੀਪ ਕਲੇਰ।
ਉਹ ਪ੍ਰਦੀਪ ਕਲੇਰ ਜਿਹੜਾ ਕਿ ਪੰਜ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ, ਪੰਜ ਤਾਂ ਮੈਂ ਹੁਣ ਕੱਢ ਲਿਆ ਆ, ਪਤਾ ਨਹੀਂ ਹੋਰ ਕਿੰਨੇ ਕੁ ਕੇਸ ਇਸ ਵਿਅਕਤੀ ਦੇ ਖਿਲਾਫ ਹੋਣਗੇ। ਔਰ ਇਹਨੂੰ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਬਣਾਇਆ ਵਾਅਦਾ ਮਾਫ ਗਵਾਹ। ਵਾਅਦਾ ਮਾਫ ਗਵਾਹ ਦਾ ਮਤਲਬ ਕਿ ਇਹਨੇ ਇਹ ਘਿਨਾਉਣਾ ਕੰਮ ਕੀਤਾ, ਇਹ ਬੇਅਦਬੀਆਂ ਕਰਨ 'ਚ ਸ਼ਾਮਲ ਸੀ, ਪਰ ਹੁਣ ਇਹਨੂੰ ਮਾਫੀ ਦਿੱਤੀ ਜਾ ਰਹੀ। ਮੁੱਖ ਮੰਤਰੀ ਸਾਹਿਬ, ਜਿਹੜਾ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਲਟਕਾਉਣਾ ਚਾਹੀਦਾ ਚੁਰਾਹੇ 'ਚ ਖੜਾ ਕਰਕੇ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨੂੰ ਕਿਹੜੇ ਸਿਆਸੀ ਸਮਝੌਤੇ ਤਹਿਤ ਤੁਸੀਂ ਵਾਅਦਾ ਮਾਫ ਗਵਾਹ ਬਣਾ ਕੇ ਉਹਨੂੰ ਜਿਹੜੇ ਉਹਦੇ ਗੁਨਾਹ ਨੇ ਉਹਨਾਂ ਤੇ ਪਰਦਾ ਪਾ ਰਹੇ ਹੋ? ਔਰ ਅੱਜ ਦੂਜਾ ਸਵਾਲ ਵੱਡਾ ਇਹ ਉੱਠਦਾ ਕਿ ਇਹ ਕਿਸ ਮੌਕੇ ਤੇ ਆ ਕੇ ਕੀਤਾ ਜਾ ਰਿਹਾ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਸਮਰਪਿਤ ਹੈ, ਜਦੋਂ ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣਾ ਜਵਾਬ ਦਿੱਤਾ, ਤਾਂ ਕੀ ਹੁਣ ਜਿਹੜੇ ਐਸੇ ਬੰਦੇ ਨੇ ਪ੍ਰਦੀਪ ਕਲੇਰ ਵਰਗੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਕਿ ਇਹਨਾਂ ਦੇ ਰਾਹੀਂ ਇਹ ਜਿਹੜੀ ਕੇਂਦਰ ਸਰਕਾਰਾਂ ਨੇ, ਏਜੰਸੀਆਂ ਨੇ, ਸੂਬਾ ਸਰਕਾਰ ਹੈ, ਭਗਵੰਤ ਮਾਨ ਸਾਹਿਬ ਹੈ, ਕੀ ਇਹ ਹੁਣ ਅਕਾਲ ਤਖਤ ਸਾਹਿਬ ਵਰਗੀਆਂ ਸੰਸਥਾਵਾਂ ਦੇ ਉੱਤੇ ਉਂਗਲੀ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ? ਔਰ ਇਹ ਬਹੁਤ ਡੀਪ ਕਨਸਪੀਰੇਸੀ ਹੈ, ਕਿਉਂਕਿ ਇਹ ਉਹੀ ਪ੍ਰਦੀਪ ਕਲੇਰ ਹੈ ਜਿਹਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜੀ ਦੇਰ ਪਹਿਲਾਂ ਕਿਹਾ ਸੀ ਕਿ ਅਸੀਂ ਫੜ ਲਿਆ, ਫਿਰ ਕਹਿੰਦੇ ਸੀ ਏਅਰਪੋਰਟ ਤੇ ਪੰਜਾਬ ਪੁਲਿਸ ਦੀ ਟੀਮ ਚਲੀ ਗਈ, ਡਿਟੇਨ ਹੋਇਆ, ਫਿਰ ਜਾ ਕੇ ਕਹਿੰਦੇ ਉਹ ਤਾਂ ਬੰਦਾ ਹੀ ਕੋਈ ਹੋਰ ਹੈ। ਤੇ ਉਸ ਤੋਂ ਬਾਅਦ ਇਹਨੂੰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਅਯੋਧਿਆ ਤੋਂ ਫੜਿਆ। ਅਯੋਧਿਆ ਦੇ ਵਿੱਚ ਇਹਦਾ ਘਰ, ਬੀਜੇਪੀ ਲੀਡਰਾਂ ਨਾਲ ਇਹਦੀ ਉੱਠਣੀ ਬੈਠਣੀ। ਕੀ ਇਸ ਸਮੇਂ ਦੇ ਦੌਰਾਨ ਕੋਈ ਵੱਡੀ ਸਾਜ਼ਿਸ਼ ਰਚੀ ਗਈ? ਕਿਉਂਕਿ ਇਹਦੀਆਂ ਤਾਂ ਅਨੇਕਾਂ ਹੀ ਫੋਟੋਆਂ ਨੇ। ਆ ਮੈਂ ਦਿਖਾ ਦਿੰਦਾ, ਤੁਸੀਂ ਦੇਖੋ ਕਿ ਬੀਜੇਪੀ ਦੀ ਪੁਸ਼ਤ ਪਨਾਹੀ ਦੇ ਵਿੱਚ ਅਯੋਧਿਆ ਦੇ ਵਿੱਚ ਰਹਿ ਰਿਹਾ। ਤਾਂ ਕੀ ਇੱਕ ਸਾਜ਼ਿਸ਼ ਘੜੀ ਗਈ ਕਿ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਢਾਹ ਲਾਈ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ, ਤੇ ਇਹ ਪ੍ਰਦੀਪ ਕਲੇਰ ਜਿਹੜਾ ਕਿ ਗੁਰੂ ਸਾਹਿਬ ਦਾ ਦੋਖੀ ਹੈ, ਇਹਨੂੰ ਮਾਫੀ ਦੇ ਕੇ ਸਿਆਸੀ ਮੰਤਵ ਸਾਧੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ। ਮੈਂ ਦੇਖ ਰਿਹਾ ਸੀ ਕਿ ਇਹਦੀਆਂ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਕਰਾਈ ਗਈ ਹੈ। ਉਸ ਇੰਟਰਵਿਊ ਦੇ ਵਿੱਚ ਇੰਟਰਵਿਊ ਕਰਨ ਵਾਲੇ ਨੇ ਸਿਰਫ ਇੱਕ ਪੱਖ ਤੇ ਜ਼ੋਰ ਦਿੱਤਾ ਕਿ ਤੂੰ ਕਿਹਨੂੰ ਮਿਲਿਆ। ਔਰ ਬਹੁਤ ਮਾਯੂਸੀ ਦੀ ਗੱਲ ਹੈ, ਬਹੁਤ ਮੰਦਭਾਗੀ ਗੱਲ ਹੈ ਕਿ ਇਹਨੂੰ ਇੱਕ ਵਾਰ ਨਹੀਂ ਪੁੱਛਿਆ ਗਿਆ ਕਿ ਤੂੰ ਜਿਹੜੇ ਇਹ ਬੇਅਦਬੀ ਦੇ ਤੂੰ ਕੀਤੀਆਂ ਨੇ, ਇਹਨਾਂ ਨੂੰ ਤੂੰ ਕਿਸ ਤਰੀਕੇ ਅੰਜਾਮ ਦਿੱਤਾ, ਤੇਰੇ ਨਾਲ ਹੋਰ ਕੌਣ-ਕੌਣ ਲੋਕ ਸ਼ਾਮਲ ਸੀ, ਤੁਸੀਂ ਕਿੱਥੋਂ ਤੇ ਕਿਵੇਂ ਇਹ ਸਾਰਾ ਕੁਝ ਕੀਤਾ। ਇਹਦੇ ਬਾਰੇ ਇਹਨੂੰ ਕੋਈ ਸਵਾਲ ਨਹੀਂ, ਸਿਰਫ ਇਹਨੂੰ ਸਵਾਲ ਕੀਤੇ ਗਏ ਤੂੰ ਕਿਹੜੇ-ਕਿਹੜੇ ਸਿਆਸੀ ਬੰਦਿਆਂ ਨੂੰ ਮਿਲਦਾ ਸੀ। ਸੋ ਇਹ ਇੱਕ ਸਾਜ਼ਿਸ਼ਾਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੁਰੂ ਸਾਹਿਬ ਦੇ ਵਿੱਚ ਪੂਰਨ ਵਿਸ਼ਵਾਸ ਹੈ। ਔਰ ਐਸੇ ਜਿਹੜੇ ਡੇਰਾ ਸਰਸਾ ਦਾ ਸੱਜਾ ਹੱਥ ਬੰਦੇ, ਇਹ ਗੰਦੇ ਬੰਦੇ, ਇਹਨਾਂ ਦੇ ਖਿਲਾਫ ਅਸੀਂ ਲਗਾਤਾਰ ਲੜਾਈ ਲੜਦੇ ਆ ਰਹੇ ਹਾਂ। ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਖੁਦ ਮੈਂ ਮੋਹਾਲੀ ਦੀ ਕੋਰਟ 'ਚ ਇੱਕ ਸਾਲ ਇਹ ਗੰਦੇ ਬੰਦੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਦੋਖੀ ਨੇ, ਇਹਨਾਂ ਦੇ ਖਿਲਾਫ ਲੜਾਈਆਂ ਲੜੀਆਂ ਤੇ ਅੱਜ ਤੱਕ ਲੜ ਰਹੇ ਹਾਂ।
ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਹੋਏ, ਚੰਡੀਗੜ੍ਹ ਆਏ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲਗਾਤਾਰ ਜਾਰੀ ਹੈ। ਤੇ ਹੁਣ ਭਗਵੰਤ ਮਾਨ ਦੀ ਸਹਿਮਤੀ ਦੇ ਨਾਲ ਹਾਈ ਕੋਰਟ ਨੇ ਸਟੇ ਦਿੱਤੀ, ਪਰ ਫਿਰ ਵੀ ਸਾਡੀ ਲੜਾਈ ਜਾਰੀ ਹੈ ਔਰ ਇਹ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਪਹੁੰਚਾ ਕੇ ਹਟਾਂਗੇ। ਪਰ ਸਵਾਲ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੈ ਕਿ ਜਿਹੜੇ ਪ੍ਰਦੀਪ ਕਲੇਰ ਵਰਗੇ ਦੋਸ਼ੀਆਂ ਤੋਂ ਇਹ ਪੁੱਛਿਆ ਜਾਣਾ ਚਾਹੀਦਾ ਸੀ ਕਿ ਭਾਈ ਗੁਰੂ ਸਾਹਿਬ ਦੀ ਬੇਅਦਬੀ ਕਿਉਂ ਕੀਤੀ, ਕਿਵੇਂ ਕੀਤੀ, ਹੋਰ ਕੌਣ ਤੇਰੇ ਨਾਲ ਸੀ, ਇਹਨਾਂ ਨੂੰ ਤਾਂ ਫਾਂਸੀ ਦੇ ਤਖਤੇ ਤੇ ਚੜਾਉਣਾ ਚਾਹੀਦਾ ਹੈ। ਉਹਨਾਂ ਨੂੰ ਮਾਫੀਆਂ ਦੇ ਕੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾਣ, ਕੂੜ ਪ੍ਰਚਾਰ ਕੀਤਾ ਜਾਵੇ। ਔਰ ਜੋ ਇਸ ਇੰਟਰਵਿਊ ਦੇ ਵਿੱਚ ਇਸ ਪ੍ਰਦੀਪ ਕਲੇਰ ਨੇ ਗੱਲਾਂ ਕਹੀਆਂ ਨੇ, ਉਹ ਤੱਥਾਂ ਤੋਂ ਬਿਲਕੁਲ ਪਰੇ ਨੇ ਤੇ ਸਰਾਸਰ ਝੂਠ ਨੇ, ਇੱਕ ਵੀ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਕੇਂਦਰ ਤੇ ਸੂਬਾ ਸਰਕਾਰ ਦੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਹੋਰ ਵੱਡੀ ਸਾਜ਼ਿਸ਼, ਔਰ ਸਾਜ਼ਿਸ਼ ਦਾ ਸੂਤਰਧਾਰ ਕੌਣ? ਸੂਤਰਧਾਰ ਹੈ ਇਹ ਜਿਹੜਾ ਸ਼ਖਸ ਹੈ ਪ੍ਰਦੀਪ ਕਲੇਰ। ਉਹ ਪ੍ਰਦੀਪ ਕਲੇਰ ਜਿਹੜਾ ਕਿ ਪੰਜ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ। ਪੰਜ ਤਾਂ ਮੈਂ ਹੁਣ ਕੱਢ ਲਿਆ ਆ, ਪਤਾ ਨਹੀਂ ਹੋਰ ਕਿੰਨੇ ਕੁ ਕੇਸ ਇਸ ਵਿਅਕਤੀ ਦੇ ਖਿਲਾਫ ਹੋਣਗੇ। ਔਰ ਇਹਨੂੰ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਬਣਾਇਆ ਵਾਅਦਾ ਮਾਫ ਗਵਾਹ। ਵਾਅਦਾ ਮਾਫ ਗਵਾਹ ਦਾ ਮਤਲਬ ਕਿ ਇਹਨੇ ਇਹ ਘਿਨਾਉਣਾ ਕੰਮ ਕੀਤਾ, ਇਹ ਬੇਅਦਬੀਆਂ ਕਰਨ 'ਚ ਸ਼ਾਮਲ ਸੀ, ਪਰ ਹੁਣ ਇਹਨੂੰ ਮਾਫੀ ਦਿੱਤੀ ਜਾ ਰਹੀ। ਮੁੱਖ ਮੰਤਰੀ ਸਾਹਿਬ, ਜਿਹੜਾ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਲਟਕਾਉਣਾ ਚਾਹੀਦਾ ਚੁਰਾਹੇ 'ਚ ਖੜਾ ਕਰਕੇ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨੂੰ ਕਿਹੜੇ ਸਿਆਸੀ ਸਮਝੌਤੇ ਤਹਿਤ ਤੁਸੀਂ ਵਾਅਦਾ ਮਾਫ ਗਵਾਹ ਬਣਾ ਕੇ ਉਹਨੂੰ ਜਿਹੜੇ ਉਹਦੇ ਗੁਨਾਹ ਨੇ ਉਹਨਾਂ ਤੇ ਪਰਦਾ ਪਾ ਰਹੇ ਹੋ? ਔਰ ਅੱਜ ਦੂਜਾ ਸਵਾਲ ਵੱਡਾ ਇਹ ਉੱਠਦਾ ਕਿ ਇਹ ਕਿਸ ਮੌਕੇ ਤੇ ਆ ਕੇ ਕੀਤਾ ਜਾ ਰਿਹਾ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਸਮਰਪਿਤ ਹੈ, ਜਦੋਂ ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣਾ ਜਵਾਬ ਦਿੱਤਾ, ਤਾਂ ਕੀ ਹੁਣ ਜਿਹੜੇ ਐਸੇ ਬੰਦੇ ਨੇ ਪ੍ਰਦੀਪ ਕਲੇਰ ਵਰਗੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਕਿ ਇਹਨਾਂ ਦੇ ਰਾਹੀਂ ਇਹ ਜਿਹੜੀ ਕੇਂਦਰ ਸਰਕਾਰਾਂ ਨੇ, ਏਜੰਸੀਆਂ ਨੇ, ਸੂਬਾ ਸਰਕਾਰ ਹੈ, ਭਗਵੰਤ ਮਾਨ ਸਾਹਿਬ ਹੈ, ਕੀ ਇਹ ਹੁਣ ਅਕਾਲ ਤਖਤ ਸਾਹਿਬ ਵਰਗੀਆਂ ਸੰਸਥਾਵਾਂ ਦੇ ਉੱਤੇ ਉਂਗਲੀ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ? ਔਰ ਇਹ ਬਹੁਤ ਡੀਪ ਕਨਸਪੀਰੇਸੀ ਹੈ, ਕਿਉਂਕਿ ਇਹ ਉਹੀ ਪ੍ਰਦੀਪ ਕਲੇਰ ਹੈ ਜਿਹਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜੀ ਦੇਰ ਪਹਿਲਾਂ ਕਿਹਾ ਸੀ ਕਿ ਅਸੀਂ ਫੜ ਲਿਆ, ਫਿਰ ਕਹਿੰਦੇ ਸੀ ਏਅਰਪੋਰਟ ਤੇ ਪੰਜਾਬ ਪੁਲਿਸ ਦੀ ਟੀਮ ਚਲੀ ਗਈ, ਡਿਟੇਨ ਹੋਇਆ, ਫਿਰ ਜਾ ਕੇ ਕਹਿੰਦੇ ਉਹ ਤਾਂ ਬੰਦਾ ਹੀ ਕੋਈ ਹੋਰ ਹੈ। ਤੇ ਉਸ ਤੋਂ ਬਾਅਦ ਇਹਨੂੰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਅਯੋਧਿਆ ਤੋਂ ਫੜਿਆ। ਅਯੋਧਿਆ ਦੇ ਵਿੱਚ ਇਹਦਾ ਘਰ, ਬੀਜੇਪੀ ਲੀਡਰਾਂ ਨਾਲ ਇਹਦੀ ਉੱਠਣੀ ਬੈਠਣੀ। ਕੀ ਇਸ ਸਮੇਂ ਦੇ ਦੌਰਾਨ ਕੋਈ ਵੱਡੀ ਸਾਜ਼ਿਸ਼ ਰਚੀ ਗਈ? ਕਿਉਂਕਿ ਇਹਦੀਆਂ ਤਾਂ ਅਨੇਕਾਂ ਹੀ ਫੋਟੋਆਂ ਨੇ। ਆ ਮੈਂ ਦਿਖਾ ਦਿੰਦਾ, ਤੁਸੀਂ ਦੇਖੋ ਕਿ ਬੀਜੇਪੀ ਦੀ ਪੁਸ਼ਤ ਪਨਾਹੀ ਦੇ ਵਿੱਚ ਅਯੋਧਿਆ ਦੇ ਵਿੱਚ ਰਹਿ ਰਿਹਾ। ਤਾਂ ਕੀ ਇੱਕ ਸਾਜ਼ਿਸ਼ ਘੜੀ ਗਈ ਕਿ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਢਾਹ ਲਾਈ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ, ਤੇ ਇਹ ਪ੍ਰਦੀਪ ਕਲੇਰ ਜਿਹੜਾ ਕਿ ਗੁਰੂ ਸਾਹਿਬ ਦਾ ਦੋਖੀ ਹੈ, ਇਹਨੂੰ ਮਾਫੀ ਦੇ ਕੇ ਸਿਆਸੀ ਮੰਤਵ ਸਾਧੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ।
ਮੈਂ ਦੇਖ ਰਿਹਾ ਸੀ ਕਿ ਇਹਦੀਆਂ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਕਰਾਈ ਗਈ ਹੈ। ਉਸ ਇੰਟਰਵਿਊ ਦੇ ਵਿੱਚ ਇੰਟਰਵਿਊ ਕਰਨ ਵਾਲੇ ਨੇ ਸਿਰਫ ਇੱਕ ਪੱਖ ਤੇ ਜ਼ੋਰ ਦਿੱਤਾ ਕਿ ਤੂੰ ਕਿਹਨੂੰ ਮਿਲਿਆ। ਔਰ ਬਹੁਤ ਮਾਯੂਸੀ ਦੀ ਗੱਲ ਹੈ, ਬਹੁਤ ਮੰਦਭਾਗੀ ਗੱਲ ਹੈ ਕਿ ਇਹਨੂੰ ਇੱਕ ਵਾਰ ਨਹੀਂ ਪੁੱਛਿਆ ਗਿਆ ਕਿ ਤੂੰ ਜਿਹੜੇ ਇਹ ਬੇਅਦਬੀ ਦੇ ਤੂੰ ਕੀਤੀਆਂ ਨੇ, ਇਹਨਾਂ ਨੂੰ ਤੂੰ ਕਿਸ ਤਰੀਕੇ ਅੰਜਾਮ ਦਿੱਤਾ, ਤੇਰੇ ਨਾਲ ਹੋਰ ਕੌਣ-ਕੌਣ ਲੋਕ ਸ਼ਾਮਲ ਸੀ, ਤੁਸੀਂ ਕਿੱਥੋਂ ਤੇ ਕਿਵੇਂ ਇਹ ਸਾਰਾ ਕੁਝ ਕੀਤਾ। ਇਹਦੇ ਬਾਰੇ ਇਹਨੂੰ ਕੋਈ ਸਵਾਲ ਨਹੀਂ, ਸਿਰਫ ਇਹਨੂੰ ਸਵਾਲ ਕੀਤੇ ਗਏ ਤੂੰ ਕਿਹੜੇ-ਕਿਹੜੇ ਸਿਆਸੀ ਬੰਦਿਆਂ ਨੂੰ ਮਿਲਦਾ ਸੀ। ਸੋ ਇਹ ਇੱਕ ਸਾਜ਼ਿਸ਼ਾਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੁਰੂ ਸਾਹਿਬ ਦੇ ਵਿੱਚ ਪੂਰਨ ਵਿਸ਼ਵਾਸ ਹੈ। ਔਰ ਐਸੇ ਜਿਹੜੇ ਡੇਰਾ ਸਰਸਾ ਦਾ ਸੱਜਾ ਹੱਥ ਬੰਦੇ, ਇਹ ਗੰਦੇ ਬੰਦੇ, ਇਹਨਾਂ ਦੇ ਖਿਲਾਫ ਅਸੀਂ ਲਗਾਤਾਰ ਲੜਾਈ ਲੜਦੇ ਆ ਰਹੇ ਹਾਂ। ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਖੁਦ ਮੈਂ ਮੋਹਾਲੀ ਦੀ ਕੋਰਟ 'ਚ ਇੱਕ ਸਾਲ ਇਹ ਗੰਦੇ ਬੰਦੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਦੋਖੀ ਨੇ, ਇਹਨਾਂ ਦੇ ਖਿਲਾਫ ਲੜਾਈਆਂ ਲੜੀਆਂ ਤੇ ਅੱਜ ਤੱਕ ਲੜ ਰਹੇ ਹਾਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਹੋਏ, ਚੰਡੀਗੜ੍ਹ ਆਏ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲਗਾਤਾਰ ਜਾਰੀ ਹੈ। ਤੇ ਹੁਣ ਭਗਵੰਤ ਮਾਨ ਦੀ ਸਹਿਮਤੀ ਦੇ ਨਾਲ ਹਾਈ ਕੋਰਟ ਨੇ ਸਟੇ ਦਿੱਤੀ, ਪਰ ਫਿਰ ਵੀ ਸਾਡੀ ਲੜਾਈ ਜਾਰੀ ਹੈ ਔਰ ਇਹ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਪਹੁੰਚਾ ਕੇ ਹਟਾਂਗੇ। ਪਰ ਸਵਾਲ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੈ ਕਿ ਜਿਹੜੇ ਪ੍ਰਦੀਪ ਕਲੇਰ ਵਰਗੇ ਦੋਖੀਆਂ ਤੋਂ ਇਹ ਪੁੱਛਿਆ ਜਾਣਾ ਚਾਹੀਦਾ ਸੀ ਕਿ ਭਾਈ ਗੁਰੂ ਸਾਹਿਬ ਦੀ ਬੇਅਦਬੀ ਕਿਉਂ ਕੀਤੀ, ਕਿਵੇਂ ਕੀਤੀ, ਹੋਰ ਕੌਣ ਤੇਰੇ ਨਾਲ ਸੀ, ਇਹਨਾਂ ਨੂੰ ਤਾਂ ਫਾਂਸੀ ਦੇ ਤਖਤੇ ਤੇ ਚੜਾਉਣਾ ਚਾਹੀਦਾ ਹੈ। ਉਹਨਾਂ ਨੂੰ ਮਾਫੀਆਂ ਦੇ ਕੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾਣ, ਕੂੜ ਪ੍ਰਚਾਰ ਕੀਤਾ ਜਾਵੇ। ਔਰ ਜੋ ਇਸ ਇੰਟਰਵਿਊ ਦੇ ਵਿੱਚ ਇਸ ਪ੍ਰਦੀਪ ਕਲੇਰ ਨੇ ਗੱਲਾਂ ਕਹੀਆਂ ਨੇ, ਉਹ ਤੱਥਾਂ ਤੋਂ ਬਿਲਕੁਲ ਪਰੇ ਨੇ ਤੇ ਸਰਾਸਰ ਝੂਠ ਨੇ, ਇੱਕ ਵੀ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ।
Subscribe to One India channel and never miss an update.